ਜਿਵੇਂ ਕਿ ਤੁਹਾਨੂੰ ਪਤਾ ਕਿ ਚੌਦਾਂ ਤਰੀਕ ਨੂੰ ਬਾਰਿਸ਼ ਹੋਈ ਸੀ, ਚੌਦਾਂ ਜੁਲਾਈ ਨੂੰ, ਤਾਂ ਅੱਜ ਵੀ ਜਿਹੜੀ ਹੈਗਾ ਪਾਣੀ ਆ ਉਹ ਅੱਜ ਵੀ ਖੜਾ ਹੈ। ਤਾਂ ਦੇਖ ਲਓ, ਭਾਰਤ ਡੇਅਰੀ ਦੇ ਸਾਹਮਣੇ ਬਿਲਕੁਲ ਪਾਣੀ ਖੜਾ ਹੈ। ਵੈਸੇ ਥੋੜਾ ਪਾਣੀ ਕੁਛ ਨਿਕਲਿਆ, ਪਰ ਜਿਹੜੇ ਨੀਵੇਂ ਜਿਹੜੇ ਹੈਗੇ ਉਹ ਪਾਸੇ ਇਲਾਕੇ ਤੁਸੀਂ ਦੇਖ ਸਕਦੇ ਹੋ, ਉੱਥੇ ਪਾਣੀ ਬਹੁਤ ਜਮ੍ਹਾਂ ਤੇ ਰਸ਼ ਬਹੁਤ ਹੋ ਗਿਆ। ਤੇ ਇਸ ਦੇ ਨਾਲ ਹੀ ਜਿਹੜੀ ਇਹ ਸੜਕ ਹੈ, ਜਿਹੜੀ ਬੱਤੀਆਂ ਵਾਲੇ ਚੌਂਕ ਤੋਂ ਲੈ ਕੇ ਤਿੰਨਕੋਨੀ ਤੱਕ ਜਾਂਦੀ, ਇਹ ਸੜਕ ਥਾਂ ਥਾਂ ਤੋਂ ਪੂਰੀ ਤਰ੍ਹਾਂ ਟੁੱਟ ਚੁੱਕੀ ਹੈ। ਬਹੁਤ ਭੈੜੇ ਹਾਲਾਤ ਹੋ ਗਏ, ਵੱਡੇ ਵੱਡੇ ਖੱਡੇ ਇਸ ਸੜਕ ਦੇ ਵਿੱਚ ਬਣ ਗਏ ਹੈ। ਤਾਂ ਜਿੱਥੇ ਇਹ ਖੱਡੇ ਬਣੇ, ਉੱਥੇ ਲੋਕਾਂ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਪਾਣੀ ਸੜਕ ਤੇ ਹੋਣ ਕਰਕੇ ਲੋਕਾਂ ਨੂੰ ਪਤਾ ਨਹੀਂ ਲੱਗਦਾ ਕਿ ਖੱਡਾ ਕਿੱਥੇ ਹੈ, ਤਾਂ ਉਹ ਥੜਾਕ ਦੇਣੀ ਉਸ ਖੱਡੇ ਦੇ ਵਿੱਚ ਵੱਜਦੇ ਆ, ਤਾਂ ਉਹਨਾਂ ਦੀ ਜਾਨ ਮਾਲ ਦਾ ਜਿਹੜਾ ਉਹ ਨੁਕਸਾਨ ਹੋ ਰਿਹਾ। ਤਾਂ ਅੱਗੇ ਖੱਡੇ ਬਹੁਤ ਵੱਡੇ, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਇੱਕ ਖੱਡਾ ਬਣ ਗਿਆ ਬਹੁਤ ਤਗੜਾ। ਇਸੇ ਤਰ੍ਹਾਂ ਹੀ ਗਿਆਨੀ ਜੈਲ ਸਿੰਘ ਮਾਰਕੀਟ ਦੇ ਸਾਹਮਣੇ ਜਦੋਂ ਆਪਾਂ ਲੰਘਦੇ, ਉੱਥੇ ਵੀ ਖੱਡਾ ਬਹੁਤ ਤਗੜਾ। ਤਾਂ ਇਹ ਸੜਕ ਦੇ ਵਿੱਚ ਬਣੇ ਖੱਡੇ ਲੋਕਾਂ ਦੇ ਲਈ ਆਫਤ ਬਣ ਰਹੇ ਨੇ, ਉਹਨਾਂ ਦਾ ਜਿਹੜਾ ਨੁਕਸਾਨ ਹੋ ਰਿਹਾ, ਜਾਨੀ ਮਾਲੀ ਜਿਹੜਾ ਨੁਕਸਾਨ ਹੋ ਰਿਹਾ। ਤਾਂ ਅਸੀਂ ਪ੍ਰਸ਼ਾਸਨ ਨੂੰ ਫਿਰ ਬੇਨਤੀ ਕਰਦੇ ਹਾਂ ਕਿ ਜਿਹੜਾ ਆ ਪਾਣੀ ਦਾ ਨਿਕਾਸ, ਸੜਕਾਂ ਦੀ ਮੁਰੰਮਤ ਕੀਤੀ ਜਾਵੇ। ਧੰਨਵਾਦ।